ਨਮਸਕਾਰ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆਪਾਂ ਤੇ ਗਾਵਾਂ ਬਾਈਆਂ ਨਵੀਆਂ ਆ ਚੁੱਕੀਆਂ। ਚਲੋ ਅੱਜ ਆਪਾਂ ਬਾਹਲੀਆਂ ਗੱਲਾਂ ਨਹੀਂ ਕਰਨੀਆਂ ਤੇ ਨੇੜੇ ਪੈਲਸ ਆ, ਗਾਣੇ ਲੱਗ ਜੇ ਫਿਰ ਪਤਾ ਨਹੀਂ ਲੱਗਦਾ। ਫੋਜੀ ਸਾਹਿਬ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ। ਸਾਰੇ Sandeep dairy farm ਵੇਖਣ ਵਾਲੇ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਆ ਬਾਈ, ਚਲੋ ਹੋਰ ਫੋਜੀ ਸਾਹਿਬ, ਅੱਜ ਬਾਲੇ ਨੇ ਗੱਲਾਂ ਨਾ ਕਰੀਏ ਆਪਾਂ ਨਾ, ਪਰ ਫਿਰ ਦਿੱਕਤ ਹੁੰਦੀ ਹੈ ਨਾ।
ਹੋਰ ਵਧੀਆ, ਠੀਕ ਠਾਕ। ਉਹ ਆਹੋ ਪ੍ਰੋਬਲਮ ਹੈਗੀ, ਨਾਲੇ ਬਾਰਿਸ਼ ਦਾ ਹੀ ਮੌਸਮ ਆ।
ਚਲੋ ਬਿਲਕੁਲ,
ਬਾਕੀ ਇਹ ਆ ਵੀ ਆਪਾਂ ਪਿੰਡ ਹੈਗਾ ਥਰੀਏਵਾਲ, ਜ਼ਿਲ੍ਹਾ ਅੰਮ੍ਰਿਤਸਰ, ਹਲਕਾ ਮਜੀਠਾ, ਜੈਂਤੀਪੁਰ ਦੇ ਲਾਗੇ ਆ। ਸਾਰੀ ਵੀਡੀਓ ਭਰਾ ਵੇਂਦੇ ਨਹੀਂ ਤੇ ਫਿਰ ਐਡਰੈਸ ਪੁੱਛਦੇ ਨਹੀਂ।
ਹਾਂਜੀ ਜੀ,
ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ। ਗਾਵਾਂ ਆਪਣੇ ਕੋਲ ਚੌਵੀ ਘੰਟੇ ਹੁੰਦੀਆਂ, ਪਰ ਥੋੜੀ ਜਿਹੀ ਗਾਂ ਆਪਾਂ ਚੰਗੀ ਲੈਂਦੇ ਸੰਦੀਪ ਸਿੰਘ। ਜਦੋਂ ਹੌਲੀ ਗਾਂ ਹੋਏ ਤੇ ਹੌਲਾ ਰੇਟ ਹੁੰਦਾ, ਜਦੋਂ ਚੰਗੀ ਲਈ ਚੰਗਾ ਰੇਟ ਹੋਣਾ।
ਬਿਲਕੁਲ ਬਿਲਕੁਲ ਜੀ।
ਤੁਸੀਂ ਆਪਣੀ ਸਮਝ ਨਾਲ, ਕਈ ਭਰਾ ਇੱਥੇ ਆ ਕੇ ਕਹਿੰਦੇ ਫੌਜੀ ਸਾਹਿਬ ਤੇਰੀਆਂ ਪਿਛਲੀਆਂ ਗਾਵਾਂ ਸਸਤੀਆਂ ਸੀ, ਜਦੋਂ ਉਹ ਨਿਕਲ ਗਈਆਂ, ਨਵੀਆਂ ਆ ਗਈਆਂ, ਮੇਰੀ ਮਜਬੂਰੀ ਆ, ਮੈਂ ਮੁੱਲ ਲਿਆ।
ਹੂੰ ਨਿਕਲ ਗਿਆ। ਬਸ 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 ਬਸ।
ਬਾਕੀ ਸੰਦੀਪ ਜੀ ਮੀਂਹ ਵੀ ਪੈਣ ਡਿਆ ਪਿਆ ਫੇਰ।
ਚਲੋ ਹਾਂਜੀ ਹਾਂਜੀ, ਕਰੀਏ ਸ਼ੁਰੂ।
ਪਹਿਲਾਂ ਵਸੀ ਸੰਦੀਪ ਜੀ, ਭਾਵੇਂ ਕੋਈ ਦੂਜੇ ਸੂਏ ਸਮਝ ਕੇ ਲੈ, ਮੇਨ ਇਹਦੇ ਕੋ ਵੇਣਾ ਵੇਖ ਲਾ ਕਿੱਦਾਂ ਨਾੜਾਂ ਤੇ ਤੇ ਲੇਵਾ ਵੇਖ ਲਾ, ਇਹ ਨਸਲ ਬਰੀਡ ਫੁੱਲ ਹੀ।
ਹਾਂਜੀ, ਆ ਵੇਖੋ ਨਸਲ ਵੇਖੋ ਬੈਠ ਤੇ। ਤੇ ਫੌਜੀ ਸਾਹਿਬ ਦੁੱਧ ਕਿੰਨਾ?
ਦੁੱਧ ਸੰਦੀਪ ਸਿੰਘ ਵੀਹ ਬਾਈ ਕਿਲੋ ਹੋਊਗਾ ਮਤਲਬ।
ਵੀਹ ਬਾਈ ਕਿਲੋ।
ਹਾਂ, ਪਰ ਚਵਾਈ ਦੋ ਦੀ ਮੋਟਰ ਲੈ ਦੁੱਧ ਲੈ ਫੋਨ ਭੇਜੂ ਤੇ ਆਹ ਨਾੜਾਂ ਨਾੜਾਂ ਵੇਖ ਤੇ ਮੁਸ਼ਕ ਤੇ ਦੰਦਾਂ 'ਚ ਜਜੇ ਵੱਛੀ।
ਇੱਥੇ ਘੁਮਾ ਲਓ, ਆ ਜਾਓ ਆ ਜਾਓ, ਘੁਮਾ ਲਓ। ਵੇਖੋ ਨਾਣਾ ਵਿਖਾਓ ਕੈਮਰਾਮੈਨ ਜੀ। ਆ ਵੇਖ ਦੰਦਾਂ ਵਿੱਚ ਹੈ ਜੀ,
ਹਾਂਜੀ ਹਾਂਜੀ, ਕੱਦ ਕੁੱਦ ਵੱਛੀ ਦਾ ਬਹੁਤ ਚੰਗਾ, ਮਗਰ ਬੱਚਾ ਜੇ।
ਬੱਚਾ ਮਗਰ ਆ ਗਿਆ।
ਹਾਂਜੀ, ਤੇ ਚਵਾਈ ਸੰਦੀਪ ਸਿੰਘ ਦੋ ਦੀ ਮੋਟਰ ਵੀਰ ਜੀ, ਮੁੱਲ ਇਹਦਾ ਅੱਸੀ ਕਰਾ ਲਓ, ਪਝੱਤਰ ਦੀ ਦੇ ਦਈਏ ਹੈ, ਬਹੱਤਰ ਦੀ ਦੇ ਦਈਏ ਅੱਜ।
ਚੈੱਕ ਕਰੋ ਜੀ ਕਰਾਂ ਦੀ। ਬਸ ਠੀਕ ਹੈ ਜੀ। ਹਾਂਜੀ ਠੀਕ ਆ, ਜਾਣ ਦੋ। ਬਹੱਤਰ ਦੀ ਚੱਲਣ ਦੋ, ਆ ਜਾਓ ਕਰੋ ਜੀ।
ਆਹ ਗੱਲ ਮੁੜ ਕੇ ਝਗੜਾ ਪਾ ਕੋਈ।
ਤੇ ਇਹ ਜੀ ਅੱਜ ਹੀ ਸੂਈ ਆ।
ਇਹ ਸੰਦੀਪ ਸਿੰਘ ਅੱਜ ਹੀ ਸੂਈ ਆ। ਗਾਂ ਬਹੁਤ ਵੱਡੀ, ਥੋੜੀ ਜੀ ਨਾ ਦੂਜੀਆਂ ਗਾਵਾਂ ਸੂਈਆਂ ਸੀ ਤੇ ਉਹਦਾ ਕਰਕੇ ਨਹੀਂ ਨਾ ਉਧਰ ਕੇ ਜਿੱਦਾਂ ਸੂਫੀ ਆ ਲਾਗੇ ਗਾਵਾਂ ਸੂਈਆਂ ਵੇਖ ਕੇ ਗਾਂ ਤੇ ਜ਼ਿਆਦਾ ਵੱਡੀ ਗਾਂ, ਦੁੱਧ ਤੀਹ ਪਲੱਸ ਵਾਲੀ ਆ।
ਹਾਂਜੀ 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 ਹਾਂਜੀ, ਵੱਡੀ ਤੀਹ ਪਲੱਸ ਵਾਲੀ ਵੇਖੋ ਜੀ।
ਚਲੋ ਆਪਾਂ ਨਹੀਂ ਕਹਿੰਦੇ, ਪਰ ਬੋਲਾ ਆਪਾਂ ਇਹ ਥੱਲਿਓਂ ਸਵੇਰੇ ਸੱਤ ਅੱਠ ਕਿਲੋ ਗਾਂ ਕੱਢਿਆ ਤੇ ਲੇਵਾ ਵੇਲਾ ਗਾਂ ਦਾ ਹੈ।
ਨਹੀਂ ਫੌਜੀ ਸਾਹਿਬ ਵੈੜ ਚੰਗੀ ਆ।
ਤੇ ਚਵਾਈ ਸੰਦੀਪ ਜੀ ਦੋ ਦੀ ਮੋਟਰ।
ਹੂੰ
ਅਜੇ ਗਾਂ ਨੇ ਨਾ ਜਿੰਨਾ ਚੱਡਾ ਮਾਰਿਆ ਨਾ, ਅੱਜ ਤੋਂ ਛੇ ਸੱਤਾਂ ਦਿਨਾਂ ਨੂੰ ਇੰਨਾ ਹੋਰ ਮਾਰੇਗੀ।
ਹਾਂਜੀ, ਬਸ ਠੀਕ ਆ।
ਇਹ ਤੁਹਾਨੂੰ ਮੈਂ ਗੱਲ ਦੱਸਦਾ, ਗਾਂ ਦਾ ਕੱਦ ਵੇਲਾ ਸੰਦੀਪ ਸਿੰਘ, ਮੰਡੀ 'ਚ ਵੀ ਗਾਂ ਹੋਵੇ ਤੇ ਲੋਕੀ ਖਲੋ ਖਲੋ ਕਹਿੰਦੇ ਆ।
ਚਲੋ ਠੀਕ ਆ, ਠੀਕ ਆ।
ਸੰਦੀਪ ਜੀ ਇਹਦਾ ਮੁੱਲ ਨੱਬੇ ਹਜ਼ਾਰ, ਪਚਾਸੀ ਦੇ ਦਈਏ,
ਹਾਂਜੀ ਕਰ ਦੋ ਅੱਸੀ ਦੀ, ਚੱਲਣ ਦੋ, ਆ ਜਾਓ ਕਰੋ ਜੀ।
ਅੱਸੀ ਦੀ ਦੇ ਦਈਏ ਸੰਦੀਪ ਜੀ। ਚੁਆਈ ਦੋ ਦੀ ਮੋਟਰ ਇਹ ਵੀ ਸੂਈ ਸੰਦੀਪ ਜੀ, ਇਹ ਵੀ ਦੂਜੇ ਸੂਏ ਅੱਜ ਹੀ ਸੂਈ ਸੰਦੀਪ ਜੀ, ਇਹ ਵੀ ਅੱਜ ਹੀ ਸੂਈ, ਸਵੇਰੇ ਸੱਤ ਅੱਠ ਕਿਲੋ ਚੋਈ ਜੇ ਵੱਛੀ ਨੂੰ ਚਵਾਈ, ਮਤਲਬ ਨਲਕਾ ਹੀ ਘਿੜਦਾ ਜੇ, ਐਡੀ ਐਡੀ ਮੋਟੀ ਧਾਰ ਆ ਤੇ ਥਣ ਵੇਖਣ ਨੂੰ ਲੱਗਦਾ ਇਹਦਾ ਸ਼ਾਇਦ ਛੋਟਾ, ਪਸਮਾ ਪਸਮਾ ਕੇ ਕੱਢੇਗੀ ਤੇ ਦੁੱਧ ਇਹ ਵੀ ਵੱਛੀ ਭਾਵੇਂ ਤੀਹ ਕਿਲੋ ਦੇ ਦੇ, ਆਪਾਂ ਕਹਿੰਦੇ ਪੱਚੀ ਕਿਲੋ ਕੰਨੋਂ ਫੜੀ ਫਿਰੂ।
ਛੇਤੀ ਨਾਲ ਗੱਲ ਨਿਬੇੜੀ ਆਪਾਂ, ਪਤਾ ਕੋਈ ਚੱਲ ਜੇ। ਇਹ ਵੀ ਅੱਜ ਸੂਈ ਆ। ਲਓ ਜੀ। ਹਾਂਜੀ, ਬਸ ਮੋਟੀ ਮੋਟੀ ਧਾਰ, ਪਰ ਵੈੜ ਚੰਗੀ ਹੈ ਨਾ ਭਾਜੀ। ਹਾਂ ਹਾਂਜੀ ਠੀਕ ਆ।
ਦੂਜਾ ਸੂਆ ਸੰਦੀਪ ਜੀ ਤੇ ਬਿਲਕੁਲ ਸੀਲ ਠੰਡੀਆਂ ਦਾ ਤੇ ਲੇਵਾ ਵੇਖ ਲਾ ਵੀ ਝਾਟੀਆਂ ਵੱਜੀਆਂ ਅਜੇ ਗਾਵਾਂ ਥੋੜਾ ਜਿਹਾ ਨਾ ਆਉਣ ਕਰਕੇ ਸੰਦੀਪ ਜੀ ਸੂਪੀਆਂ, ਮਤਲਬ ਉਤਰਦੀਆਂ ਉਤਰਦੀਆਂ ਲੱਦਿਆਂ ਕਈ ਵਾਰ ਇੱਕ ਅੱਧੀ ਗਾਈ ਸੂਈ ਉਹਦੇ ਵੱਲ ਵੇਖ ਕੇ ਦੂਜੀ ਬੱਚਿਆਂ ਨੂੰ ਹੁੰਗਰ ਡੈ ਜਾਂਦੇ।
ਆ ਵੇਖੋ। ਹਾਂਜੀ ਹਾਂਜੀ। ਤੇ ਫੌਜੀ ਸਾਹਿਬ
ਮੁੱਲ ਇਹਦਾ ਵੀ ਸੰਦੀਪ ਜੀ ਅੱਸੀ ਇਹ ਜੈਸ ਦੋ ਸੱਤਰ ਦੀ ਦੇ ਦਈਏ, ਠੀਕ ਆ।
ਸੱਤਰ ਹਜ਼ਾਰ ਦੀ ਜਾਣ ਦੋ, ਅਠਾਹਠ ਹਜ਼ਾਰ ਦੀ ਚੱਲਣ ਤੋਂ ਕਰਾਂ ਦੀ।
ਹੋਰ ਦੋ ਛੱਡ ਦਾਂਗੇ, ਅਠਾਹਠ ਦੀ ਦੇ ਦਈਏ। ਚੱਲਣ ਦੋ, ਵੇਖੀ ਜੋ ਅੱਜ ਜੇ ਵੀਡੀਓ ਛੇਤੀ ਬਣਾਉਣੀ ਆ।
ਲਓ ਜੀ, ਬਸ ਠੀਕ।
ਗੱਬਣ ਗਾਂ ਸੰਦੀਪ ਜੀ, ਗਾਂ ਤੇ ਇਹਦਾ ਵੀ ਕੋਈ ਲੇਖਾ ਨਹੀਂ।
ਹਾਂਜੀ, ਨਹੀਂ ਠੀਕ ਆ।
ਇਹ ਪੱਚੀ ਛੱਬੀ ਕਿਲੋ ਦੁੱਧ ਗਾਂ ਨੇ ਕੱਢਿਆ ਵਾ। ਸੂਆ ਅਰਕਾ ਭਾਵੇਂ ਕੋਈ ਤੀਜਾ ਹੀ ਸਮਝ ਕੇ ਲਵੇ, ਕਿਉਂਕਿ ਆਪਾਂ ਦੂਜਾ ਕਹੀਏ ਇੱਥੇ ਆ ਜਾਏ ਕੋਈ ਕਹਦੇ, ਪਰ ਸੰਦੀਪ ਸਿੰਘ ਲੇਵਾ ਗਾਂ ਦਾ ਵੇਖ ਲਾ ਤੇ ਨਾੜਾਂ ਤੇ ਨਸਲ ਵੇਖ ਲਾ ਕਿੱਡੀ ਹਾਂ ਗਾਂ ਕਿੱਡੀ, ਗਾਂ ਕਿੱਡੀ।
ਅੱਛਾ ਜੀ, ਸੰਭਾਲ ਘੱਟ ਹੋ ਜਾਣਾ ਫੌਜੀ ਸਾਹਿਬ ਥੋੜੀ। ਹਾਂ ਹਾਂ, ਨਾ ਨਹੀਂ, ਨਸਲ ਬਹੁਤ ਚੰਗੀ ਬੜ, ਐਡਾ ਕੱਦ ਐਵੇਂ ਥੋੜਾ ਲੈ ਗਈ ਉਹ।
ਸਿਰਫ ਉਹ ਬੰਦਿਆਂ ਦੇ ਵੀ ਸਾਡੀ ਸੇਵਾ ਦਰਮਿਆਨੀ ਤੇ ਪੰਜੀ ਕਿਲੋ ਦੁੱਧ ਅਸੀਂ ਚੋਇਆ।
ਠੀਕ ਹੈ ਜੀ।
ਪਰ ਮੈਂ ਕਹਿੰਦਾ ਵੀ ਚਲੋ ਐਰਕਾ ਸੋਖਣਾ ਕਰਮਾਂ ਵਾਲੀ, ਜੇ ਤੇ ਕੋਈ ਚੰਗੇ ਆਪਣੇ ਕੋਲ ਤਾਂ ਕੱਲ ਦੀ ਆਈ ਆ ਤੇ ਚਾਰੂ ਬੜੀ ਕੱਲ ਦੀ, ਇਹਦਾ ਹੁਲੀਆ ਬਦਲ ਗਿਆ।
ਹਾਂਜੀ ਹਾਂਜੀ,
ਮੈਂ ਕਿ ਦੱਸਣ ਡਿਆ ਕਿ ਭਰਾ ਨੂੰ ਵੀ ਵਾਕਿਆ ਗਾਂ ਜਿਹੜੀ ਚਾਰੂ ਉਹ ਆਪਣਾ ਰੰਗ ਬਦਲ ਦਿੰਦੀ, ਇੱਕੋ ਦਿਨ 'ਚ ਰੰਗ ਬਦਲ ਗਈ।
ਠੀਕ ਆ।
ਤੇ ਬਾਕੀ ਸੀਲ ਠੰਡੀ ਤੇ ਸੰਦੀਪ ਸਿੰਘ ਲੇਵਾ ਕਹਿਣ ਦੀ ਗੱਲ ਨਹੀਂ, ਥੱਬੇ ਦਾ ਚੱਡਾ ਗਾਂ ਦਾ।
ਨਹੀਂ ਹੈਗਾ ਠੱਪਾ, ਬਿਲਕੁਲ ਬਿਲਕੁਲ ਬਿਲਕੁਲ।
ਹੈਂ, ਜੇ ਵੈੜ ਹੋਵੇ ਨਾ ਤੇ ਮੈਂ ਲੱਖ ਰੁਪਏ ਦੀ ਵੇਚਦਾ, ਤੇ ਜੇ ਸੂਬੇ ਕਰਕੇ ਗਾਂ ਦਾ ਮੁੱਲ ਸੱਠ ਜਾਂ ਪਚਵੰਜਾ ਦੀ ਦੇ ਦਈਏ, ਠੀਕ ਆ।
ਹੂੰ, ਨਹੀਂ ਠੀਕ, ਠੀਕ ਹੈ, ਜੈ ਜੀ ਹੈ।
ਜੇ ਤੇ ਦਵੇ ਕੋਈ ਏਡੀ ਗਾਂ ਪੰਜੀ ਤੀਹ ਕਿਲੋ ਵਾਲੀ ਪਚਵੰਜਾ ਦੀ, ਤੇ ਜਦੋਂ ਥੱਲੇ
ਹਾਂਜੀ, ਨਹੀਂ ਜੈ ਤੀਹ ਪੱਚੀ ਤੀਹ ਪਚਵੰਜਾ ਹਜ਼ਾਰ ਦਾ ਵੈੜ ਲੁੱਟ ਲਓ ਮੇਲਾ ਫੌਜੀ ਸਾਹਿਬ ਕੋਲੋਂ।
ਤੇ ਇਹਦੇ ਥੱਲੇ ਜਿਹੜਾ ਬਹਿ ਗਿਆ ਹਿੱਲੂ ਨਹੀਂ, ਨਾ ਇਹ ਗਰਮੀ ਮਨਾਵੇ, ਨਾ ਗਰਮੀ ਮਨਾਵੇ।
ਬਸ ਠੀਕ ਆ, ਚੱਲਣ ਕਰਾਂ ਦੀ ਇਹ ਵੀ ਗੱਬਣ ਹੈ ਜੀ, ਗੱਬਣ ਸ਼ਾਇਰ ਕਰੋ।
ਇਹ ਗੱਬਣ ਸੀ ਜੀ ਸਾਹੀਵਾਲ ਕ੍ਰੋਸ ਤੇ ਲੇਵਾ ਲੈ।
ਵੇਖੋ ਕਰਾਂ ਦੀ ਲੇਵਾ ਦੇ ਹੱਥ ਦਾ ਥਣ, ਕੁਆਲਿਟੀ ਕੱਟ ਵਿਚਾਲੇ ਵੇਖੋ।
ਅੱਜ ਮੀਂਹ ਨੇ ਸਾਰਾ ਸਿਸਟਮ ਗਲਤ ਕਰਤਾ ਕੁਝ ਡੀਜੇ।
ਨਾ ਜਾਂ ਫੌਜੀ ਸਾਹਿਬ ਕਮਾਲ ਹੀ ਕਰਤੀ ਫਿਰ ਤੁਸੀਂ ਅੱਜ ਰੇਟ ਰੇਟ ਵਾਲੀ ਤੁਸੀਂ ਅੱਜ ਕਮਾਲ ਕੀਤੀ ਅਸਲ।
ਗਾਂ ਚੰਗੀਆਂ ਸੰਦੀਪ ਜੀ, ਉਹ ਮੀਂਹ ਪੈਣ ਡਿਆ, ਠੰਡੇ ਹੋਏ ਭਰਾ।
ਆ ਨਿਬੜੇ ਹੀ ਕੰਮ ਆਪਾਂ ਹੋਰ ਲੈ ਗਏ ਹੋਰ ਹੈ ਗਾਹਕ ਮੈਂ ਗਰਮ ਕਰੀ ਗਾਹਕ ਨੂੰ ਨਹੀਂ।
ਗਾਹਕ ਗੂਕ ਗਰਮ, ਉਹ ਗਾਹਕ ਗਰਮ ਕਰੀਏ, ਮੀਂਹ ਕਰਕੇ ਗਾਹਕ ਬਹਿ ਗਿਆ, ਗਾਹਕ ਨੂੰ ਗਰਮ ਕਰੀਏ। ਫੇਰ ਕਹਿੰਦੇ ਇੱਥੇ ਆ ਕੇ ਕਈ ਭਰਾ ਫੌਜੀਆ ਤੇਰਾ ਵੀਡੀਓ 'ਚ ਮੁੱਲ ਜਾਇਜ਼ ਹੁੰਦਾ।
ਆ ਬਿਲਕੁਲ,
ਅੱਜ ਹੁਣ ਸੰਦੀਪ ਸਾਹਿਬ ਤੈਨੂੰ ਟਾਈਮ ਦਿੱਤਾ, ਜਿਹੜਾ ਭੈਣ ਭਰਾ ਇੱਥੇ ਆ ਗਿਆ ਮੈਂ ਮਾਲ ਵੇਚਦਾ, ਮੇਰੀ ਕਰਤੂਤ ਉਹ ਨਹੀਂ ਹੈਗੀ, ਮੈਂ ਮਾਲ ਵੇਚ ਕੇ ਵੀਡੀਓ ਨਹੀਂ ਪਾਉਣੀ।
ਹਾਂਜੀ, ਬਿਲਕੁਲ, ਹਾਂਜੀ। ਨਹੀਂ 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 ਪਾਣੀ ਭਾਈ, ਬਿਲਕੁਲ ਨਾ ਜੇ ਕੱਟ ਦੇ ਬਸ ਕੱਟੀ ਆ ਬਿਲਕੁਲ।
ਆਪਾਂ ਵੀਡੀਓ ਬਣਾਈ, ਮਾਲ ਵੇਚ ਗਿਆ, ਤੈਨੂੰ ਫੋਨ ਕੀਤਾ ਸੰਦੀਪ ਸਿੰਘ ਵੀਡੀਓ ਕੱਟ ਦੇ, ਕੱਟੀ ਨਾ, ਸਵਾਦ ਉਹ ਹੁੰਦਾ। ਇਹ ਨਹੀਂ ਵੀ ਮਾਲ ਵੇਚ ਕੇ ਵੀਡੀਓ ਪਾਈ ਜੋ ਰੇਟ ਘਟਾਈ ਜੋ।
ਨਹੀਂ ਹੁੰਦਾ ਫਾਇਦਾ ਨਹੀਂ।
ਸੰਦੀਪ ਜੀ ਇਹਦਾ ਮੁੱਲ ਪਚਵੰਜਾ ਹਜ਼ਾਰ ਤੇ ਬਵੰਜਾ ਦੀ ਵੱਛੀ ਦੇਣੀ, ਇੱਥੇ ਆਉਣੀ ਜੇ।
ਹਾਂਜੀ, ਇੱਥੇ ਬਵੰਜਾ
ਤੇ ਇਹਦੀ ਚਵਾਈ ਪੰਜ ਦੀ ਮੋਟਰ ਵੀ, ਠੀਕ।
ਪੰਜ ਦੀ ਮੋਟਰ। ਬਾਕੀ ਗੱਲ ਸਹੀ ਆ, ਗਾਹਕ ਗਰਮ ਹੀ ਲਿਆ ਕੇ ਕਰਨਾ ਗਰਮ ਤੇ।
ਅੱਜ ਗਰਮ ਕਰਨਾ ਗਾਹਕ, ਮੀਂਹ ਚ ਠੰਡਾ ਹੋਇਆ। ਆਹ ਵੱਛੀ ਸੰਦੀਪ ਜੀ ਪਹਿਲਣ ਅੱਜ ਹੀ ਸੂਈ ਜੇ ਸਵੇਰੇ, ਮਗਰ ਵੱਛੇ ਦੀ ਇੱਕ ਨੇ ਵੱਛੀ ਦਿੱਤੀ ਉਹ ਮੇਰੀ ਸਰ ਲਾਸਟ ਸੰਦੀਪ ਸਾਹਿਬ ਵੈੜ ਵੇਖ ਲਾ।
ਅੱਜ ਹੀ ਬੱਚਾ ਲਾਸਟ ਵੀ ਦੀ ਫੌਜੀ ਸਾਹਿਬ, ਲਾਸਟ ਹੀ ਲਾਸਟ ਹੀ।
ਤੇ ਲੇਵਾ ਵੱਛੀ ਕੋ ਸਵੇਰੇ ਪੰਜ ਕਿਲੋ ਬੋਲਾ ਚੋਇਆ ਜੀ, ਤੇ ਲੇਵਾ ਅਜੇ ਵੀ ਉਦਾਂ ਹੀ ਕੱਸੀ ਫਿਰਦੀ, ਫੇਰ ਤਣ ਗਈ ਉਹ ਸ਼ਾਮਾਂ ਤੋਂ ਸੰਤੋਸ਼ ਉਹਦਾ ਪੁੱਤਰ।
ਨਹੀਂ ਠੀਕ ਹੈ ਜੀ। ਹਾਂਜੀ, ਖੜ ਜਾਓ ਫੌਜੀ ਸਾਹਿਬ ਇੱਥੇ ਬੋਲੋ।
ਦੀਪ ਜੀ ਮੁੱਲ ਭਾਵੇਂ ਇਹੋ ਜੀ ਵੱਛੀ ਦਾ ਇੱਥੇ ਹੋਣਾ ਨਾ, ਚਲੋ ਡਰਨ ਦੀ ਗੱਲ ਨਹੀਂ ਆ।
ਹਾਂ,
ਵੇਖ ਤੇ ਠੰਡੀ ਵੰਗਾ ਲੈ ਲਿਆ ਵੱਛੀ ਨੇ, ਠੀਕ ਹੈ। ਦੀਪ ਜੀ ਮੁੱਲ ਕਰਾ ਲਈਏ ਤਾਂ ਭਾਵੇਂ ਸੱਠ ਹਜ਼ਾਰ, ਪਚਵੰਜਾ ਦੀ ਦੇ ਦਈਏ।
ਹੋਰ ਜਾਣ ਦੋ
ਦਸ ਫਿਰ ਕਿੰਨੇ ਦੀ ਜਾਂਦੀ ਹੈ?
ਤਿੰਨ ਪੂਰੇ ਪੰਜਾਹ ਦੀ।
ਪੰਜਾਹ ਪੂਰੇ ਦੀ ਦੇ ਦੇ, ਹੋਰ ਦੱਸ।
ਚਲੋ ਬਸ ਠੀਕ ਆ, ਐਂਡ ਪੀਸ ਹੋਰ ਕਰ ਦੇਣਗੇ।
ਫੇਰ ਵੀ ਮਾਨਤਾਨ ਜਿਹੜਾ ਕੋਈ ਭੈਣ ਭਰਾ ਆਊ ਨਾ, ਜਿਹੜਾ ਭੈਣ ਭਰਾ ਆਊਗਾ ਇੱਥੇ ਗਾਂ ਤੇ ਆਪਣੇ ਕੋਲ ਸਾਰੀਆਂ ਅੱਜ ਵਧੀਆ, ਮਾੜਾ ਮਾਲ ਤੇ ਵੇਖ ਲੈ ਤੇਰੇ ਸਾਹਮਣੇ ਵੀ ਗਾਂ ਕੋਈ ਵੀ ਮਾੜੀ ਨਹੀਂ।
ਬਸ ਠੀਕ ਆ। ਆ ਵੇਖੋ
ਇਹ ਚੀਜ਼ਾਂ ਲੱਭਦੀਆਂ ਤੇ ਉਹ ਤੁਰੀਏ ਹੈਂ।
ਇਹ ਕਿਤੇ ਨਹੀਂ ਲੱਭਣੀ, ਨਹੀਂ ਲੱਭਣੀ ਨਾ।
ਇੱਥੇ ਹੁਣ ਆਹ ਗਾਂ ਵੇਖ, ਚਲੋ ਕਹਿਣ ਨੂੰ ਅੱਜ ਗਾਂ ਇਕੱਠੀ ਜਿਹੀ ਹੋਈ ਆ, ਚੂਸ ਆ ਕੇ ਡੰਗਰ ਥੱਪਿਆ ਜਾਂਦਾ, ਡਰਨ ਡਈ ਮੇਰੀ ਕੱਛ ਚ ਆਉਣ ਡਈ, ਤੇ ਕੱਦ ਐਡਾ ਵੱਡਾ।
ਬਿਲਕੁਲ ਜੀ, ਡਰ ਹਾਂਜੀ,
ਚਲੋ ਜੇ ਸੁੱਖਣਾ ਕਰਮਾਂ ਵਾਲੀ ਪੂਰੀ ਸਿੱਧੀ ਹੋ ਗਈ, ਮੈਂ ਕਹਿੰਦਾ ਤੀਹ ਕਿਲੋ ਦੁੱਧ ਕੰਨੀ ਫੜੀ ਫਿਰੂ ਤੇ ਚਵਾਈ ਜੇ ਚੁਆਈ ਦੀ ਮਾੜੀ ਨਿਕਲੇ ਮੇਰੀ ਕੋਈ ਵੀ ਗਾਂ ਤੇ ਗਾਂ ਵਾਪਸ, ਠੀਕ ਨੀ?
ਬਸ ਹਾਂਜੀ, ਚਲੋ ਠੀਕ ਆ, ਠੀਕ ਆ, ਬਿਲਕੁਲ ਜੀ।
ਚੁਆਈ ਦੀ ਤੇ ਮਜ਼ਾ ਹੋਵੇ। ਬਾਕੀ ਸੰਦੀਪ ਸਿੰਘ ਗੱਲਾਂ ਬਾਤਾਂ ਤੇ ਚੱਲਦੀਆਂ ਰਹਿਣੀਆਂ, ਅਸੀਂ ਤੇ ਭਰਾਣਾ ਭਰਾਵਾਂ ਦੇ ਪਿਆਰ ਦੇ ਬੱਝੇ ਜੇ, ਠੀਕ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਚਲੋ ਇੱਥੇ ਕਈ ਭਰਾ ਅੱਜ ਆਏ, ਮੈਨੂੰ ਲੱਗਦਾ ਯਾਰ ਜਿਹੜਾ ਕੋਈ ਚਾਹ ਨਹੀਂ ਨਾ ਪੀ ਕੇ ਗਿਆ, ਮੈਂ ਉਹ ਵੀ ਮਾੜਾ ਸਮਝਦਾ, ਮੇਰੇ ਲਈ ਵੀ ਮਾੜਾ ਵੀ ਕੋਈ ਮੇਰੇ ਕੋਲ ਚਾਹ ਨਹੀਂ ਪੀ ਕੇ ਗਿਆ।
ਹਾਂਜੀ, ਬਿਲ ਬਿਲਕੁਲ ਜੀ। ਹਾਂਜੀ,
ਬਾਕੀ ਆਓ ਜਾਓ, ਸੰਗਤ ਦਾ ਹੀ ਇਹ ਕੰਮ ਆ, ਸਾਡਾ ਨਹੀਂ ਹੈਗਾ।
ਬਿਲਕੁਲ।
ਜੇ ਸੰਗਤ ਆਊ ਨਾ, ਗਾਹਕ ਆਊ ਤੇ ਸਾਡਾ ਕੰਮ, ਤੇ ਜੇ ਸਾਡੇ ਕੋਲ ਗਾਹਕ ਨਹੀਂ ਨਾ ਤੇ ਅਸੀਂ ਮਰ ਗਏ।
ਹਾਂਜੀ, ਆਊਗਾ ਕੰਮ ਫੇਰ ਕਾਹਦਾ ਜੀ, ਫੇਰ ਤਾਂ ਮਰ ਗਏ। ਬਿਲਕੁਲ ਜੀ।
ਅਸੀਂ ਸਾਡੇ ਕੋਲ ਗਾਹਕ ਨਹੀਂ ਤਾਂ ਅਸੀਂ ਕੀ ਲਿਆਉਣੀਆਂ, ਅਸੀਂ ਕਰਨੀਆਂ ਲਿਆ ਕੇ ਇੱਥੇ ਕਿਤੇ ਫਾਰਮ ਖੋਲਿਆ, ਅਸੀਂ ਤੇ ਤੁਹਾਡੇ ਲਈ ਲਿਆਏ ਜੇਰ ਸੁੱਟੀ ਦੀ।
ਨਾ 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 ਨਾ, ਬਿਲਕੁਲ ਬਿਲਕੁਲ। ਹਾਂ
ਸਾਡੇ ਬੰਦੇ ਪੁੱਛਦੇ ਜੇਰ ਕਿੱਥੇ ਸੁੱਟੀ, ਮੈਂ ਜਿੱਥੇ ਅੱਗੇ ਸੁੱਟੀ, ਮਤਲਬ ਅਸੀਂ ਜੇਰ ਸੁੱਟਦੇ ਜੇ, ਦੁੱਧ ਤੁਹਾਡਾ ਜੇ।
ਹਾਂ ਹਾਂ, ਵੇਖ ਛੱਡ ਉਹ ਤੁਹਾਡਾ।
ਤੇ ਬਾਕੀ ਸੇਵਾ ਕਰੋ, ਤਾਰ ਦਿੰਦੀਆਂ।
ਬਿਲਕੁਲ
ਜਿਹੜਾ ਜਿਹੜਾ ਕਰਦਾ ਭੈਣ ਭਰਾ ਉਹ ਚਲੋ ਵੱਧ ਚੋਂਦਾ ਸਾਡੇ ਨੂੰ ਵੀ, ਜਿਹੜਾ ਨਹੀਂ ਕਰਦਾ ਦੋ ਕਿਲੋ ਘੱਟ ਚੋ ਲੈਂਦਾ।
ਬਿਲਕੁਲ ਜੀ,
ਬਾਕੀ ਗਾਲ ਲਾਮਾ ਕੋਈ ਨਹੀਂ, ਇੱਥੇ ਆਓ ਆਪਣੀ ਤਸੱਲੀ ਕਰੋ। ਜੇਰ ਦੀ ਅੱਜ ਗਾਵਾਂ ਸੂਈਆਂ ਤਿੰਨ ਤਿੰਨ ਤੇ ਚੌਥੀ ਇਹ ਸੂਈ ਆ, ਚੌਵਾਂ ਗਾਵਾਂ ਦੀ ਮੇਰੀ ਗਰੰਟੀ ਆ, ਸੂਣ ਵਾਲੀ ਦੀ ਨਹੀਂ।
ਠੀਕ ਆ,
ਜੇ ਜੇਰ ਨਿਕਲ ਆਵੇ ਅੰਦਰੋਂ ਤੇ ਮੈਂ ਜ਼ਿੰਮੇਵਾਰ ਆ, ਮੈਂ ਹਰਜਾਨਾ ਭਰੂ ਜੇਰ ਦਾ, ਮੈਂ ਹਰਜਾਨਾ ਭਰਦਾ ਵੀ ਆ।
ਠੀਕ ਆ,
ਜੇ ਕੋਈ ਭੈਣ ਭਰਾ ਕਹਦੇ ਵਿਖਾਏ ਮੈਨੂੰ ਵੀਡੀਓ ਵੀ ਆ ਕਚਰਾ ਮਾਰ ਨਹੀਂ, ਭਾਵੇਂ ਕਿਸੇ ਦੇ ਘਰੋਂ ਲਈਏ, ਮੈਂ ਉਸੇ ਵੇਲੇ ਭਾਈ ਆਪਣਾ ਖਰਚਾ ਦੇ ਦਈਦਾ, ਕੋਈ ਗੱਲ ਨਹੀਂ।
ਬੋਲੋ।
ਬਾਕੀ ਸੰਦੀਪ ਜੀ ਨੰਬਰ ਉਹੀ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ। ਫੌਜੀ ਵਪਾਰੀ ਕਰਕੇ ਜਾਂ ਕਰੈਕ ਕਰਕੇ ਫਿਰ ਆਂਦੀ ਆ, ਜੋ ਮਰਜ਼ੀ ਕਹੀ ਜੋ, ਸੋਹਣੇ ਸੋਹਣੇ ਕਮੈਂਟ ਕਰੋ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਭੱਜੇ ਆਓ ਤੇ ਭੱਜੇ ਜਾਓ, ਸਾਡੀਆਂ ਵੀ ਲੈ ਜਾਓ ਤੇ ਅਸੀਂ ਵੀ ਭੱਜੇ ਜਾਈਏ।
ਹਾਂ ਬਿਲਕੁਲ ਜੀ, ਅਗਾਂਹ ਤੇ ਵੀ ਲੈ ਕੇ ਆਈਏ।
ਤੇ ਪਿਆਰ ਪਿਆਰ ਨਾਲ ਰਿਹਾ ਕਰੋ ਭੈਣ ਭਰਾ, ਇੱਥੋਂ ਕੱਖ ਨਹੀਂ ਲੈ ਜਾਣਾ। ਜੇ ਕੋਈ ਮੇਰੇ ਨਾਲ ਮਾੜਾ ਕਰਨ ਡਿਆ, ਮੇਰਾ ਪਰਮਾਤਮਾ ਵੇਖਣ ਡਿਆ, ਵੇਂਦਾ ਨਾ।
ਬਿਲ ਬਿਲ ਬਿਲਕੁਲ ਜੀ, ਬਿਲਕੁਲ।
ਮੈਨੂੰ ਨਹੀਂ ਲੋੜ ਕਰਨਾ ਕਰ ਮਾੜਾ ਕਹਿਣ ਦੀ ਕਿਸੇ ਨੂੰ, ਜਿਹੜਾ ਕੋਈ ਕਰਦਾ ਆਪੇ ਭਰਦਾ।
ਨਾ ਨਾ, ਲੋੜ ਨਹੀਂ, ਲੋੜ ਨਹੀਂ।
ਅੰਦਰੋਂ ਬੰਦੇ ਦਾ ਮਨ ਜਿਹੜਾ ਹੁੰਦਾ ਨਾ ਸੰਦੀਪ ਸਿੰਘ, ਇੱਥੋਂ ਆਂਦਾ ਵੀ ਮੈਂ ਫਲਾਣੇ ਨਾਲ ਮਾੜਾ ਕੀਤਾ, ਉਹ ਪਤਾ ਹੁੰਦਾ ਬੰਦੇ ਨੂੰ, ਪਰ ਕਰੀ ਜੇ ਤੇ ਕਰੀ ਜੇ, ਕੋਈ ਗੱਲ ਨਹੀਂ।
ਨਾ ਨਾ ਨਾ, ਬਿਲਕੁਲ ਬਿਲਕੁਲ ਜੀ। ਹਾਂ ਚਲੋ ਕੋਈ ਨਹੀਂ।
ਬਾਕੀ ਨਸ਼ਾ ਪੱਤਾ ਛੱਡੋ ਤੇ ਕੋਹੜ ਵੱਢੋ, ਅਸੀਂ ਤੇ ਇਹ ਗੱਲ ਹਰ ਇੱਕ ਨੂੰ ਆਂਦੇ। ਬਾਕੀ ਮੋਬਾਈਲ ਨੰਬਰ ਅਠਾਨਵੇਂ ਇੱਕ ਇਕਤਾਲੀ ਅਠੱਤਰ ਇੱਕ ਇੱਕੀ, ਸੰਦੀਪ ਸਿੰਘ ਕਾਲਾ।
ਬਿਲਕੁਲ।
ਹਨੇਰਾ ਹੋ ਗਿਆ, ਮੀਂਹ ਨੇ ਵੀ ਕੰਮ ਖਰਾਬ ਕੀਤਾ, ਡੀਜੇ ਨੇ ਵੀ ਕੰਮ ਖਰਾਬ ਕੀਤਾ। ਅੱਜ ਆਪਾਂ ਗੱਲਾਂ ਬਾਤਾਂ ਮਾਰਨੀਆਂ ਸੀ, ਮੇਰਾ ਮੂਡ ਹੈਗਾ ਇਹ, ਪਰ ਸੰਦੀਪ ਸਿੰਘ ਦਾ ਵੀ ਡੀਜੇ ਲੱਗਦਾ ਲਾਗੇ, ਨਾਲੇ ਭੰਗੜਾ ਨਾ ਪਾ ਲਈਏ ਵੀ ਡੀਜੇ 'ਚ।
ਓਏ ਫਿਰ ਤਾਂ ਗਾਣੇ ਚੱਲਦੇ ਆ। ਵੇਖ ਹੁਣ ਪਾ ਲਾਂਗੇ ਭੰਗੜਾ, ਠਹਿਰ ਜੋ ਫਿਰ।
ਹੈਂ, ਤੇ ਉਹਨਾਂ ਚਿਰ ਭੰਗੜਾ ਪਾ ਲਿਆ ਜਿੰਨਾ ਚਿਰ ਡੀਜੇ ਲੱਗਾ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।